ਕੋਈ ਮਨੁੱਖ ਅਕਾਲ ਪੁਰਖ ਤੱਕ ਨਹੀਂ ਪਹੁੰਚਿਆ ਤਾਂ ਸਮਝ ਲਓ ਬੀਜ ਅਜਾਈਂ ਚਲਾ ਗਿਆ, ਬੀਜ ਵਿਅਰਥ ਚਲਾ ਗਿਆ। ਇਹ ਬੀਜ ਫਲ ਤੱਕ ਕਿਉਂ ਨਹੀਂ ਪਹੁੰਚਿਆ? ਜਿਹੜੇ ਕਾਰਨ ਗੁਰੂ ਨਾਨਕ ਨੇ ਲੱਭੇ ਨੇ, ਜਗਤ ਗੁਰੂ ਬਾਬੇ ਨੇ, ਉਹ ਮੈਂ ਤੁਹਾਡੇ ਸਾਹਮਣੇ ਰੱਖਣੇ ਨੇ। ਭਗਤ ਕਬੀਰ ਦਾ ਇੱਕ ਸ਼ਲੋਕ ਮੈਨੂੰ ਚੇਤੇ ਆਇਆ। ਸ਼ਿਵਰਾਤਰੀ ਦਾ ਦਿਨ ਸੀ ਤੇ ਬਨਾਰਸ ਸ਼ਿਵਾਂ ਦੀ ਨਗਰੀ, ਬੜੀ ਭੀੜ, ਲੋਕੀ ਦੂਰ ਦੂਰ ਤੋਂ ਆਏ, ਬੜਾ ਇਕੱਠ। ਤੇ ਕਬੀਰ ਦੇ ਸ਼ਿਸ਼ ਕਹਿਣ ਲੱਗੇ, ਭਗਤ ਜੀ ਆਪਾਂ ਚੱਲੀਏ ਮੇਲਾ ਦੇਖਣ। ਮੇਲਾ ਮੂਲ ਵਿਚਾਰ ਤੋਂ ਇੱਕ ਪਾਸੇ ਹੋ ਕੇ ਮੈਂ ਜਿਹੜਾ ਤੁਹਾਡਾ ਇੱਕ ਮਿੰਟ ਲੈ ਰਿਹਾ, ਮੈਂ ਇਸ ਵਾਸਤੇ ਕਿ ਗੁਰਦੁਆਰੇ ਆਣਾ ਮਨੋਰੰਜਨ ਨਾ ਸਮਝਣਾ, ਗੁਰਦੁਆਰੇ ਆਉਣਾ ਮੇਲਾ ਵੀ ਨਾ ਸਮਝਣਾ। ਇੱਥੇ ਵਕਤ ਪਾਸ ਨਹੀਂ ਕਰਨਾ, ਵਕਤ ਸਫਲ ਕਰਨਾ ਹੈ। ਜ਼ਿੰਦਗੀ ਪਾਸ ਨਹੀਂ ਕਰਨੀ, ਜ਼ਿੰਦਗੀ ਸਫਲ ਕਰਨੀ ਹੈ। ਸਮਾਂ ਪਾਸ ਨਹੀਂ ਕਰਨਾ, ਸਮਾਂ ਸਫਲ ਕਰਨਾ ਹੈ। ਸਮਾਂ ਪਾਸ ਕਰਕੇ ਤੇ ਸਾਰੇ ਹੀ ਚਲੇ ਜਾਂਦੇ ਨੇ, ਸਮੇਂ ਨੂੰ ਸਫਲ ਕੋਈ ਕੋਈ ਕਰਦਾ ਹੈ। ਤੇ ਸਮੇਂ ਤੋਂ ਕੀਮਤੀ ਹੋਰ ਕੁਝ ਵੀ ਨਹੀਂ, ਤੇ ਸਮਾਂ ਹੀ ਪਾਸ ਕਰ ਛੱਡੀਏ, ਨਹੀਂ, ਇਹਨੂੰ ਸਫਲ ਕਰਨਾ ਹੈ। ਜ਼ਿੰਦਗੀ ਤੋਂ ਕੀਮਤੀ ਹੋਰ ਕੁਝ ਵੀ ਨਹੀਂ, ਤੇ ਇਹਨੂੰ ਐਵੇਂ ਗਵਾ ਛੱਡੀਏ, ਨਹੀਂ, ਇਹਨੂੰ ਸਫਲ ਕਰਨਾ ਹੈ। ਚਲੋ ਭਗਤ ਜੀ ਮੇਲਾ ਦੇਖਣ ਚਲੀਏ। ਕਬੀਰ ਚੱਲ ਪਏ। ਕਿਧਰੇ ਪਹਿਲਵਾਨਾਂ ਦੇ ਦੰਗਲ ਸਨ, ਕਿਧਰੇ ਕਠਪੁਤਲੀਆਂ ਦੇ ਨਾਚ ਹੋ ਰਹੇ ਨੇ, ਕਿਧਰੇ ਨਿਰਤ ਹੋ ਰਿਹਾ ਹੈ, ਕਿਧਰੇ ਰਾਸਧਾਰੀਆਂ ਨੇ ਰਾਸ ਪਾਈ ਹੋਈ ਹੈ, ਕਿਧਰੇ ਸੰਗੀਤ ਦੀਆਂ ਧੁਨਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਿਰਤ ਹੋ ਰਹੇ ਨੇ। ਕੋਈ ਪਹਿਲਵਾਨ ਆਪਣੇ ਜਿਸਮਾਨੀ ਫਨ ਦਾ ਮੁਜ਼ਾਹਿਰਾ ਪੇਸ਼ ਕਰ ਰਿਹਾ ਹੈ। ਗਰਜ਼ ਕੇ ਤਰ੍ਹਾਂ ਤਰ੍ਹਾਂ ਦੇ ਕੌਤਕ। ਕਬੀਰ ਚੱਲਦੇ ਗਏ, ਚੱਲਦੇ ਗਏ। ਸ਼ਿਸ਼ ਸੋਚਦੇ ਨੇ, ਆਏ ਆਪਾਂ ਮੇਲੇ ਦੇ ਚਾਂ ਤੇ ਕਬੀਰ ਰੁਕਦਾ ਹੀ ਨਹੀਂ ਕਿਧਰੇ। ਕਠਪੁਤਲੀਆਂ ਦਾ ਨਾਚ ਹੋ ਰਿਹਾ, ਲੰਘ ਗਿਆ। ਪਹਿਲਵਾਨਾਂ ਦਾ ਦੰਗਲ ਹੈ, ਲੰਘ ਗਿਆ, ਰੁਕਦਾ ਹੀ ਨਹੀਂ। ਸ਼ਹਿਨਾਈਆਂ ਵੱਜ ਰਹੀਆਂ, ਨਰਸਿੰਗੇ ਵੱਜ ਰਹੇ ਨੇ, ਫਨੇਰੀਆਂ ਵੱਜ ਰਹੀਆਂ ਨੇ, ਨਗਾਰੇ ਵੱਜ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਨਿਰਤ ਹੋ ਰਹੇ ਨੇ। ਕਬੀਰ ਰੁਕਦਾ ਹੀ ਨਹੀਂ, ਅੱਗੇ ਲੰਘ ਗਏ, ਹੋਰ ਅੱਗੇ ਲੰਘ ਗਏ। ਰਾਸ ਪੈ ਰਹੀ ਹੈ ਬੜੀ ਸੋਹਣੀ, ਰੁਕਦਾ ਹੀ ਨਹੀਂ। ਤੇ ਕਬੀਰ ਦੇ ਚੇਲੇ ਹੈਰਾਨ ਹੋ ਗਏ ਵੀ ਫਿਜ਼ੂਲ ਆਇਆ, ਇਹ ਰੁਕਦਾ ਤੇ ਹੈ ਨਹੀਂ, ਤੇ ਮੇਲਾ ਦੇਖੀਏ ਤੇ ਰੁਕ ਕੇ ਦੇਖੀਏ, ਇਹ ਤੇ ਚੱਲ ਰਿਹਾ, ਚੱਲ ਰਿਹਾ। ਭੀੜ ਭਾੜ ਤੋਂ ਲੰਘ ਕੇ ਕਬੀਰ ਪਹੁੰਚੇ ਗੰਗਾ ਦੇ ਤੱਟ ਤੇ। ਇੱਕ ਮਨੁੱਖ ਬੈਠਾ ਰਾਮ ਦੀ ਧੁਨ ਦੇ ਚ ਮਸਤ, ਉਹਦੇ ਕੋਲ ਜਾ ਬੈਠੇ।
ਤੇ ਚੇਲੇ ਕਹਿਣ, ਭਗਤ ਜੀ ਆਪਾਂ ਮੇਲਾ ਦੇਖਣ ਆਏ ਹਾਂ। ਤੇ ਕਬੀਰ ਕਹਿਣ ਲੱਗੇ, ਬਿਲਕੁਲ ਆਪਾਂ ਮੇਲੇ 'ਚ ਹੀ ਬੈਠੇ ਹਾਂ, ਮੇਲਾ ਤੇ ਪਿੱਛੇ ਰਹਿ ਗਿਆ। ਕਬੀਰ ਕਹਿੰਦੇ ਨੇ ਮੇਲਾ ਨਹੀਂ, ਉਹ ਤੇ ਕੌਤਕ ਸੀ, ਉਹ ਤੇ ਟੁੱਟੇ ਹੋਏ ਮਨੁੱਖਾਂ ਦਾ ਇਕੱਠ ਸੀ। ਕਬੀਰ ਜੈ ਜੈ ਹਉ ਫਿਰੋਂ ਕੌਤਕ ਠਾਏ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਇ। ਮੇਲਾ ਇੱਥੇ ਹੀ ਹੈ, ਇਹਦੀ ਸੁਰਤ ਰਾਮ ਨਾਲ ਜੁੜੀ ਹੋਈ ਹੈ। ਇੱਥੇ ਮੇਲਾ ਵੇਖੋ, ਬਾਕੀ ਤੇ ਸਭ ਉਜਾੜ ਹੈ। ਟੁੱਟਿਆਂ ਹੋਇਆਂ ਦੇ ਕੋਈ ਮੇਲੇ ਆਉਂਦੇ ਨੇ, ਜੁੜਿਆਂ ਹੋਇਆਂ ਦੇ ਮੇਲੇ ਹੁੰਦੇ ਨੇ। ਸੁਰਤ ਸ਼ਬਦ ਨਾਲ ਜੁੜ ਗਈ, ਜੋੜ ਮੇਲਾ। ਸਿੱਖ ਗੁਰੂ ਨਾਲ ਜੁੜ ਗਿਆ, ਜੋੜ ਮੇਲਾ। ਸਿੱਖ ਸਿੱਖ ਨਾਲ ਜੁੜ ਗਿਆ, ਜੋੜ ਮੇਲਾ। ਗੁਸਤਾਖੀ ਮਾਫ, ਸੁਰਤ ਸ਼ਬਦ ਨਾਲ ਨਹੀਂ ਜੁੜੀ, ਸਿੱਖ ਸਿੱਖ ਨਾਲ ਨਹੀਂ ਜੁੜਿਆ, ਕੋਈ ਮੇਲਾ ਨਹੀਂ। ਟੁੱਟਿਆਂ ਹੋਇਆਂ ਦੇ ਮੇਲੇ ਨਹੀਂ ਆਉਂਦੇ, ਜੁੜੇ ਹੋਇਆਂ ਦੇ ਮੇਲੇ ਆਉਂਦੇ। ਗੁਰਦੇਵ ਨੇ ਸਾਨੂੰ ਜੋੜ ਮੇਲਾ ਬਖਸ਼ਿਆ ਤੇ ਮੈਂ ਸਮਝਦਾ ਇਹ ਜੋੜ ਮੇਲਾ ਤੇ ਕਿਸੇ ਇੱਕ ਅੱਧ ਨੂੰ ਨਸੀਬ ਹੁੰਦਾ ਹੈ, ਬਾਕੀ ਤੇ ਕੌਤਕ ਠਾਏ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਇ। ਮੁਖਤਸਰ ਮੈਂ ਅਰਜ਼ ਕਰਾਂ, ਮਨੁੱਖ ਇੱਕ ਬੀਜ ਹੈ। ਇਸ ਬੀਜ ਦਾ ਫਲ ਕੀ ਹੈ? ਪ੍ਰਮਾਤਮਾ, ਅਕਾਲ ਪੁਰਖ, ਗੁਰੂ। ਸਿੱਖ ਨਹੀਂ ਤੇ ਗੁਰੂ ਬਣਨਾ ਹੈ, ਮਨੁੱਖ ਨਹੀਂ ਤੇ ਗੁਰੂ ਬਣਨਾ ਹੈ। ਮੈਂ ਇੰਨੀ ਅਰਜ਼ ਕਰਾਂ, ਸਿੱਖ ਗੁਰੂ, ਗੁਰੂ ਸਿੱਖ ਹੈ, ਨਾਨਕ ਭੇਦ ਨਾ ਭਾਈ। ਬੀਜ ਨਹੀਂ ਤੇ ਫਲ ਹੋਣਾ ਹੈ। ਤੋ ਮਨੁੱਖ ਇੱਕ ਬੀਜ ਹੈ। ਮਨੁੱਖ ਦੀ ਲੰਬੀ ਚੌੜੀ ਵਜ਼ਾਹਤ ਤੇ ਮੈਂ ਫਿਰ ਕਿਸੇ ਵਕਤ ਕਰਾਂਗਾ, ਪਰ ਇਸ ਵਕਤ ਇਤਨਾ ਹੀ, ਮਨੁੱਖ ਇੱਕ ਬੀਜ ਹੈ। ਇਹ ਬੀਜ ਫਲ ਤੱਕ ਕਿਉਂ ਨਹੀਂ ਅਪੜਿਆ? ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬੀਜ ਦਲਿਆ ਗਿਆ, ਦੁਫਾੜ ਹੋ ਗਿਆ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਬੀਜ ਨੂੰ ਦਲ ਦਿਓ, ਦਾਲ ਬਣ ਗਈ। ਹੋਰ ਜ਼ਿਆਦਾ ਦਲ ਦਿਓ, ਦਲੀਆ ਬਣ ਗਿਆ। ਹੋਰ ਜ਼ਿਆਦਾ ਦਲ ਦਿਓ, ਆਟਾ ਬਣ ਗਿਆ। ਦੁਫਾੜ ਹੋ ਗਿਆ ਦਾਲ, ਜ਼ਿਆਦਾ ਫਾੜੀਆਂ ਹੋ ਗਈਆਂ ਦਲੀਆ, ਬਿਲਕੁਲ ਰੇਜ਼ਾ ਰੇਜ਼ਾ ਹੋ ਗਿਆ ਆਟਾ। ਹੁਣ ਇਹ ਜਿਹੜਾ ਬੀਜ ਦੁਫਾੜ ਹੋ ਗਿਆ, ਇਹਨੂੰ ਜ਼ਮੀਨ ਦੇ ਵਿੱਚ ਬੋ ਕੇ ਵੇਖੋ, ਕੋਈ ਜੰਮਦਾ ਹੈ, ਕੁਝ ਪੁੰਗਰਦਾ ਹੈ? ਕੁਝ ਵੀ ਨਹੀਂ, ਕਿਉਂਕਿ ਦਲਿਆ ਗਿਆ ਬੀਜ। ਬੀਜ ਫਲ ਤੱਕ ਪਹੁੰਚੇ, ਪਹਿਲੀ ਸ਼ਰਤ ਹੈ ਕਿ ਸਾਬਤ ਹੋਵੇ। ਜੇ ਇੱਕ ਹੋਏ ਤਾਂ ਉਗਵੇ। ਆਸਾ ਦੀ ਵਾਰ ਪੜ੍ਹ ਛੱਡ ਦਿਓ। ਮੈਂ ਇੰਨੀ ਅਰਜ਼ ਕਰਾਂ, ਲੰਬੇ ਚੌੜੇ ਸਿਧਾਂਤਿਕ ਨੁਕਤੇ ਤੇ ਗ੍ਰੰਥਾਂ ਦੀ ਕੋਈ ਲੋੜ ਨਹੀਂ। ਗੁਰੂ ਨਾਨਕ ਦੀ ਇੱਕ ਪੰਕਤੀ 'ਚ ਇਤਨੀ ਬਰਕਤ ਹੈ ਕਿ ਸਮਝ ਆ ਜਾਏ ਤੇ ਬੰਦਾ ਰੱਬ ਨਾਲ ਜੁੜ ਸਕਦਾ ਹੈ। ਇੱਕ ਪੰਕਤੀ 'ਚ ਬੜੀ ਬਰਕਤ ਹੈ।
ਇੱਕ ਪੰਕਤੀ 'ਚ ਬੜੀ ਗੱਲ ਹੈ। ਇੱਕ ਪੰਕਤੀ ਦੇ ਵਿੱਚ ਮੇਰੇ ਪਾਤਸ਼ਾਹ ਨੇ ਸਾਗਰ ਨੂੰ ਉੰਡੇਲ ਕੇ ਰੱਖ ਦਿੱਤਾ, ਇਤਨਾ ਸਿਧਾਂਤ ਵਰਣਨ ਕਰ ਦਿੱਤਾ। ਜੇ ਇੱਕ ਹੋਏ ਤਾਂ ਉਗਵੇ, ਬੀਜ ਇੱਕ ਹੋਵੇ। ਅਗਰ ਬੀਜ ਦੋ ਹੋ ਗਿਆ, ਦੁਫਾੜ ਹੋ ਗਿਆ, ਨਹੀਂ ਜੰਮੇਗਾ, ਨਹੀਂ ਉਗੇਗਾ। ਚਾਹੇ ਵਧੀਆ ਖਾਦ ਪਾ ਲਓ, ਚੰਗਾ ਪਾਣੀ ਦੇ ਲਓ, ਜ਼ਮੀਨ ਕਿਤਨੀ ਵਧੀਆ ਕਿਉਂ ਨਾ ਹੋਵੇ, ਪਰ ਜੇ ਬੀਜ ਦਲਿਆ ਹੋਇਆ ਹੈ, ਗੱਲ ਨਹੀਂ ਬਣੇਗੀ। ਤੇ ਮਹਾਰਾਜ ਕਹਿੰਦੇ ਨੇ, ਅਬ ਕਿਉਂ ਉਗਵੇ ਦਾਲ? ਐ ਬੰਦੇ, ਤੇਰੇ ਕੋਲ ਦਾਲ ਹੈ, ਬੀਜ ਕੋਈ ਨਹੀਂ, ਸਾਬਤ ਬੀਜ ਨਹੀਂ ਹੈ। ਤੇ ਸਾਬਤ ਬੀਜ ਤੋਂ ਮੁਰਾਦ ਮਨ ਸਾਬਤ ਨਹੀਂ ਹੈ ਤੇਰਾ, ਟੁਕੜੇ ਟੁਕੜੇ। ਮਨ ਦਾਲ ਨਹੀਂ ਹੈ, ਦਲੀਆ ਹੈ ਸਾਡਾ। ਕਈਆਂ ਦਾ ਤੇ ਆਟਾ ਹੀ ਹੈ, ਹਾਲਾਂਕਿ ਸਤਿਗੁਰੂ ਤੇ ਦਾਲ ਹੀ ਕਹਿੰਦੇ ਪਏ ਨੇ। ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਇੱਥੇ ਹੋਵੇਗਾ, ਇੰਨੀ ਮੈਂ ਅਰਜ਼ ਕਰਦੇ ਹਾਂ, ਇੱਕ ਨਿੱਕਾ ਜਿਹਾ ਹਿੱਸਾ, ਬਾਕੀ ਨਹੀਂ ਹੈ ਇੱਥੇ। ਬਾਜ਼ਾਰ ਦੇ ਚ ਹੋਵੇਗਾ, ਪਰਿਵਾਰ ਦੇ ਚ ਹੋਵੇਗਾ, ਕਿਸੇ ਕੰਮ ਧੰਦੇ ਚ ਹੋਵੇਗਾ, ਕਿਧਰੇ ਹੋਵੇਗਾ, ਮਨ ਦਾ ਇੱਕ ਨਿੱਕਾ ਜਿਹਾ ਰੇਜ਼ਾ ਇੱਥੇ ਹੋਵੇਗਾ। ਪੜ੍ਹਨਾ ਕਦੀ ਮਨ ਨੂੰ, ਤੇ ਮਨ ਸਾਬਤ ਹੀ ਨਹੀਂ ਤੇ ਕੀ ਹੈ, ਕੁਛ ਵੀ ਨਹੀਂ। ਭਗਤ ਕਬੀਰ ਕਹਿੰਦੇ ਨੇ, ਜਾਂ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾ ਹੈ। ਬੜੀ ਕੀਮਤੀ ਪੰਕਤੀ। ਉਹਨੂੰ ਰੱਬ ਕਿੱਥੇ ਜਿਹਦੇ ਕੋਲ ਬੀਜ ਹੀ ਸਾਬਤ ਕੋਈ ਨਹੀਂ। ਮੁਹੰਮਦ ਸਾਹਿਬ ਦਾ ਇੱਕ ਕੌਲ ਮੈਨੂੰ ਚੇਤੇ ਆਇਆ, ਦੁਹਰਾ ਦਿਆਂ। ਉਹ ਕਹਿੰਦੇ ਨੇ, ਐ ਬੰਦੇ, ਮੰਗਣਾ ਤੇਰਾ ਹੱਕ ਹੈ, ਦੇਣਾ ਤੇਰਾ ਫਰਜ਼ ਹੈ। ਤੂੰ ਹੱਕ ਮੰਗਦਾ ਹੈ, ਤੂੰ ਆਪਣੇ ਫਰਜ਼ ਦੀ ਅਦਾਇਗੀ ਕਿਉਂ ਨਹੀਂ ਕਰਦਾ? ਧਰਤੀ ਕੋਲ ਫਲ ਮੰਗਣਾ ਤੇਰਾ ਹੱਕ ਹੈ, ਜ਼ਰੂਰ ਮੰਗ, ਪਰ ਬੀਜ ਬੋਣਾ ਤੇਰਾ ਫਰਜ਼ ਹੈ। ਬੀਜ ਤੂੰ ਬੋਇਆ ਨਹੀਂ, ਫਰਜ਼ ਦੀ ਤੂੰ ਪੂਰਤੀ ਨਹੀਂ ਕੀਤੀ, ਕੀ ਹੱਕ ਮੰਗਣਾ? ਫਿਜ਼ੂਲ ਹੈ। ਮੈਂ ਫਿਰ ਅਰਜ਼ ਕਰਾਂ, ਇਹ ਦੋ ਬਚਨ ਇਸ ਇਸਲਾਮ ਦੇ ਬਾਨੀ ਦੇ ਵੀ ਬੜੇ ਕੀਮਤੀ ਨੇ। ਉਹ ਕਹਿੰਦਾ ਹੈ, ਮਨੁੱਖ, ਮੰਗਣਾ ਤੇਰਾ ਹੱਕ ਹੈ, ਤੇਰਾ ਹੱਕ ਹੈ, ਕਿਉਂ ਛੋੜਦਾ ਹੈ? ਮੰਗ। ਜ਼ਮੀਨ ਨੂੰ ਕਹੇ ਤੂੰ ਫਲ ਕਿਉਂ ਨਹੀਂ ਦਿੱਤਾ? ਚਾਹੀਦਾ ਮੈਨੂੰ, ਪਰ ਦੇਣਾ ਤੇਰਾ ਫਰਜ਼ ਹੈ, ਬੀਜ ਤੂੰ ਕਿਉਂ ਨਹੀਂ ਬੋਇਆ? ਗੁਰੂ ਕੋਲ ਲੰਬੀ ਚੌੜੀ ਲਿਸਟ ਰੱਖ ਛੱਡਦੇ ਆ, ਐ ਗੁਰੂ ਤੂੰ ਐ ਵੀ ਕਰ, ਐ ਵੀ ਕਰ, ਐ ਗੱਲ ਵੀ ਮੰਨ, ਐ ਗੱਲ ਵੀ ਮੰਨ ਮੇਰੀ, ਐ ਗੱਲ ਵੀ ਮੰਨ ਮੇਰੀ, ਐ ਅਰਦਾਸ ਹੈ ਮੇਰੀ, ਇਹ ਅਰਦਾਸ ਹੈ। ਹੱਦ ਹੋ ਗਈ, ਹਜ਼ਾਰਾਂ ਗੱਲਾਂ ਤੂੰ ਆਪਣੀਆਂ ਗੁਰੂ ਕੋਲ ਮਨਵਾਉਣਾ ਚਾਹੁੰਦਾ ਤੇ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨਣਾ ਚਾਹੁੰਦਾ ਤੂੰ। ਇਹ ਕਿਸ ਤਰ੍ਹਾਂ ਗੱਲ ਬਣੇਗੀ?
ਮੈਂ ਅਰਜ਼ ਕਰਾਂ, ਗੁਰੂ ਦੀ ਇੱਕ ਗੱਲ ਮੰਨਣੀ ਬਹੁਤ ਔਖੀ ਹੈ ਤੇ ਗੁਰੂ ਵਾਸਤੇ ਬਹੁਤ ਸੌਖਾ ਹੈ ਸਾਡੀਆਂ ਲੱਖਾਂ ਗੱਲਾਂ ਮੰਨ ਲੈਣਾ, ਬਹੁਤ ਸੌਖਾ ਹੈ, ਕੋਈ ਬਹੁਤ ਔਖਿਆਈ ਨਹੀਂ ਹੈ ਗੁਰੂ ਨੂੰ, ਉਹਨੇ ਮਿੰਟਾਂ 'ਚ ਮੰਨ ਲੈਣੀ ਹੈ। ਪਰ ਬੜੀ ਔਖੀ ਗੱਲ ਹੈ ਗੁਰੂ ਦੀ ਇੱਕ ਗੱਲ ਮੰਨ ਲਈ। ਤੇ ਤੁਸੀਂ ਆਖੋਗੇ ਗੁਰੂ ਦੀ ਇੱਕ ਗੱਲ ਕੀ ਹੈ? ਬਸ ਗੁਰੂ ਦਾ ਬਣ ਜਾਣਾ ਗੁਰੂ ਦੀ ਇੱਕ ਗੱਲ ਹੈ, ਹੋਰ ਕੋਈ ਗੱਲ ਨਹੀਂ। ਇੱਕ ਗੱਲ ਹੈ, ਤੂੰ ਗੁਰੂ ਦਾ ਬਣ ਜਾ। ਤੇ ਤੁਸੀਂ ਆਖੋਗੇ ਗੁਰੂ ਦਾ ਕਿਵੇਂ ਬਣੀਦਾ ਹੈ? ਤੋ ਸਾਡੇ ਦੇਸ਼ ਦੇ ਪ੍ਰਸਿੱਧ ਆਲਮ ਕਹਿੰਦੇ ਨੇ ਸਜਾਤੀ ਮੇਲ ਹੁੰਦਾ ਹੈ, ਵਿਜਾਤੀ ਮੇਲ ਨਹੀਂ ਹੁੰਦਾ। ਗੁਰੂ ਦੇ ਬਣ ਜਾਈਏ, ਗੁਰੂ ਨਾਲ ਕਿਵੇਂ ਮਿਲਾਪ ਹੋਵੇਗਾ? ਦੁੱਧ ਦਾ ਦੁੱਧ ਨਾਲ ਮੇਲ ਹੈ, ਦੁੱਧ ਦਾ ਸ਼ਰਾਬ ਨਾਲ ਮੇਲ ਨਹੀਂ ਹੈ। ਰੋਸ਼ਨੀ ਦਾ ਰੋਸ਼ਨੀ ਨਾਲ ਮੇਲ ਹੈ, ਰੋਸ਼ਨੀ ਨਾਲ ਅੰਧੇਰੇ ਨਾਲ ਕੋਈ ਮੇਲ ਨਹੀਂ। ਤੁਸੀਂ ਇਹ ਚਾਹੋ ਕਿ ਇਸ ਗੁਰਦੁਆਰਾ ਹਾਲ ਦੇ ਵਿੱਚ ਇੱਕੋ ਹੀ ਸਮੇਂ 'ਚ ਅੰਧੇਰੇ ਨੂੰ ਵੀ ਰੱਖਣਾ ਹੈ ਤੇ ਪ੍ਰਕਾਸ਼ ਨੂੰ ਵੀ ਰੱਖਣਾ ਹੈ, ਮੁਸ਼ਕਿਲ ਹੈ, ਨਹੀਂ ਰਹਿ ਸਕਣਗੇ। ਜਾਂ ਅੰਧਕਾਰ ਰਹੇਗਾ ਜਾਂ ਪ੍ਰਕਾਸ਼ ਰਹੇਗਾ। ਦੋ ਚੀਜ਼ਾਂ ਨਹੀਂ ਰਹਿੰਦੀਆਂ ਇਕੱਠੀਆਂ ਇੱਕ ਸਮੇਂ 'ਚ। ਗੁਰੂ ਨਾਨਕ ਦਾ ਫੈਸਲਾ ਹੈ ਕਿ ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਦੂਜੀ ਨੂੰ ਇੱਕ ਪਾਸੇ ਕਰ ਦੇਈਏ। ਭਾਂਡੇ 'ਚ ਦੁੱਧ ਪਿਆ ਹੈ, ਉਹਦੇ 'ਚ ਸ਼ਰਾਬ ਪਾਣੀ ਹੈ, ਦੁੱਧ ਇੱਕ ਪਾਸੇ ਕਰੋ। ਭਾਂਡੇ ਵਿੱਚ ਜ਼ਹਿਰ ਪਿਆ ਹੈ, ਇੱਕ ਪਾਸੇ ਕਰੋ, ਫਿਰ ਅੰਮ੍ਰਿਤ ਪਏਗਾ। ਦੋ ਵਿਪਰੀਤ ਚੀਜ਼ਾਂ ਇੱਕ ਥਾਂ ਤੇ ਨਹੀਂ ਸਮਾ ਸਕਦੀਆਂ। ਵਿਜਾਤੀ ਮੇਲ ਨਹੀਂ ਹੁੰਦਾ, ਸਜਾਤੀ ਮੇਲ ਹੁੰਦਾ ਹੈ। ਰਿਸ਼ੀਕੇਸ਼ ਦੇ ਵਿੱਚ ਸਤਿਗੁਰ ਦੇ ਇਸ ਸਿਧਾਂਤਕ ਨੁਕਤੇ ਦੀ ਮੈਂ ਵਿਚਾਰ ਕਰ ਰਿਹਾ ਸੀ। ਹੇਮਕੁੰਟ ਸਾਹਿਬ ਯਾਤਰਾ ਤੇ ਜਾ ਰਹੇ ਸੀ ਤੇ ਇੱਕ ਉੱਘਾ ਦਾਰਸ਼ਨਿਕ ਆਣ ਮੱਥੇ ਟਕਰਿਆ। ਮੈਨੂੰ ਕਹਿਣ ਲੱਗਾ, Maskeen Ji, ਯਾਤਰਾ ਤੋਂ ਪਹਿਲੇ ਇੱਕ ਗੱਲ ਨਿਖੇੜੀ ਜਾਓ। ਤੁਸੀਂ ਜੋ ਕੱਲ੍ਹ ਕਿਹਾ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਦੂਜੀ ਇੱਕ ਪਾਸੇ ਹੋਵੇ ਤਾਂ ਪਹਿਲੀ ਨੂੰ ਥਾਂ ਮਿਲਦੀ ਹੈ। ਤੇ ਮੈਂ ਕਦੀ ਸੋਚ ਵੀ ਨਹੀਂ ਸਕਦਾ ਸੀ ਉਹ ਇਸ ਢੰਗ ਦੇ ਕੁਝ ਪ੍ਰਤੱਖ ਪ੍ਰਮਾਣ ਰੱਖੇਗਾ ਮੇਰੇ ਸਾਹਮਣੇ। ਮੈਨੂੰ ਕਹਿਣ ਲੱਗਾ, ਜੇ ਮੈਂ ਵਿਜਾਤੀ ਮੇਲ ਦਿਖਾ ਦੇਵਾਂ ਤੇ ਫਿਰ ਵਿਜਾਤੀ ਮੇਲ ਇੱਕੋ ਹੀ ਥਾਂ ਤੇ। ਤਾਂ ਗੁਰੂ ਨਾਨਕ ਦਾ ਇਹ ਮਤ ਹੋ ਸਕਦਾ ਹੈ, ਸਿਧਾਂਤ ਨਹੀਂ ਹੈ। ਮਤ ਕਹਿੰਦੇ ਨੇ ਮੇਰੀ ਵਿਚਾਰ ਤੇ ਸਿਧਾਂਤ ਕਹਿੰਦੇ ਨੇ ਨਿਚੋੜ, ਸਚਾਈ। ਮਤ ਨੂੰ ਰੱਦ ਕੀਤਾ ਜਾ ਸਕਦਾ ਹੈ, ਮਤ ਦਾ ਖੰਡਨ ਵੀ ਹੋ ਸਕਦਾ ਹੈ, ਸਿਧਾਂਤ ਦਾ ਖੰਡਨ ਨਹੀਂ ਹੁੰਦਾ। ਇੰਨੀ ਮੈਂ ਮੈਂ ਕਹਾਂ ਇਹ ਮੇਰੀ ਮਤ ਹੈ, ਤਾਂ ਮੇਰੀ ਮਤ ਨੂੰ ਕੋਈ ਉੱਚੀ ਮਤ ਵਾਲਾ ਖੰਡਨ ਕਰ ਦੇਗਾ। ਮੈਂ ਕਹਾਂ ਇਹ ਮੇਰੇ ਵਿਚਾਰ ਨੇ, ਤਾਂ ਮੇਰੀ ਵਿਚਾਰ ਨੂੰ ਕੋਈ ਪਰਬਲ ਵਿਚਾਰ ਵਾਲਾ ਖੰਡਨ ਕਰ ਦੇਗਾ, ਰੱਦ ਕਰ ਦੇਗਾ। ਮਤ ਰੱਦ ਹੋ ਸਕਦੀ ਹੈ, ਸਿਧਾਂਤ ਰੱਦ ਨਹੀਂ ਹੁੰਦਾ। ਮੈਨੂੰ ਕਹਿਣ ਲੱਗਾ ਇਹ ਗੁਰੂ ਨਾਨਕ ਦਾ ਮਤ ਹੈ, ਸਿਧਾਂਤ ਨਹੀਂ ਹੈ।
ਔਰ ਇਸ ਵਾਸਤੇ ਮੈਂ ਰੱਦ ਕਰਦਾ, ਇਹ ਮਤ ਹੈ, ਇਸ ਤੋਂ ਉੱਚੀ ਵਿਚਾਰ ਹੈ ਕਿ ਦੋ ਵਿਪਰੀਤ ਚੀਜ਼ਾਂ ਵੀ ਸਮਾ ਸਕਦੀਆਂ ਇੱਕ ਥਾਂ ਤੇ। ਹਿਲ ਗਿਆ ਮੇਰਾ ਹਿਰਦਾ। ਮੈਂ ਕਿਹਾ ਬੰਦਾ ਬੜਾ ਸਿਆਣਾ, ਬਹੁਤ ਸਿਆਣਾ ਹੈ। ਤਾਂ ਮੈਂ ਅਰਜ਼ ਕੀਤੀ, ਅੱਛਾ ਦਿਖਾ ਬਈ, ਤੂੰ ਕਿਹਾ ਨਾ ਪ੍ਰਤੱਖ ਪ੍ਰਮਾਣ, ਦੋ ਵਿਪਰੀਤ ਚੀਜ਼ਾਂ ਇੱਕ ਥਾਂ ਤੇ। ਮੈਨੂੰ ਆਖਣ ਲੱਗੇ ਸਾਹਮਣੇ ਗੁਰਦੁਆਰੇ ਦਾ ਦਰਵਾਜ਼ਾ ਤੁਹਾਨੂੰ ਦਿਖਾਈ ਦਿੰਦਾ ਹੈ? ਮੈਂ ਕਿਹਾ ਦਿਖਾਈ ਦੇ ਰਿਹਾ, ਐਸੀ ਕੀ ਗੱਲ ਹੈ? ਤੇ ਗੁਰਦੁਆਰਾ ਦਾ ਉਹ ਦਰਵਾਜ਼ਾ ਬੜੇ ਸੋਹਣੇ ਢੰਗ ਨਾਲ ਕਿਸੇ ਕਾਰਪੈਂਟਰ ਨੇ ਬਣਾਇਆ, ਪੁਰਾਣਾ ਰਾਜ ਮਹਿਲਾਂ ਨੂੰ ਜਿਹੜੇ ਦਰਵਾਜ਼ੇ ਲੱਗਦੇ ਸਨ ਉਸ ਢੰਗ ਨਾਲ ਉਹ ਦਰਵਾਜ਼ਾ ਬਣਾਇਆ ਗਿਆ, ਉਹਦੀ ਖੂਬਸੂਰਤੀ ਨੂੰ ਬਕਾਇਦਾ ਵਧਾਇਆ ਗਿਆ। ਮੈਨੂੰ ਆਖਣ ਲੱਗਾ ਕਾਹਦਾ ਬਣਿਆ? ਮੈਂ ਕਿਹਾ ਲੱਕੜ ਦਾ ਹੀ ਬਣਿਆ, ਇਹ ਵੀ ਕੋਈ ਪੁੱਛਣ ਦੀ ਲੋੜ ਹੈ? ਤੇ ਮੈਨੂੰ ਆਖਣ ਲੱਗਾ ਇਸ ਲੱਕੜ ਦੇ ਦਰਵਾਜ਼ੇ ਦੇ ਤੁਹਾਨੂੰ ਪਿੱਤਲ ਦੀਆਂ ਕਿੱਲਾਂ ਠੁਕੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ? ਮੈਂ ਕਿਹਾ ਦਿਖਾਈ ਦੇ ਰਹੀਆਂ ਨੇ, ਲੋਹੇ ਦੀਆਂ ਪਿੱਤਲ ਦੀਆਂ ਕਿੱਲਾਂ ਦਿਖਾਈ ਦੇ ਰਹੀਆਂ। ਤੇ ਆਖਣ ਲੱਗਾ ਫਿਰ ਲੱਕੜ ਦੇ ਚ ਪਿੱਤਲ ਸਮਾ ਗਿਆ ਕਿ ਨਹੀਂ, ਲੱਕੜ ਦੇ ਚ ਲੋਹਾ ਸਮਾ ਗਿਆ ਕਿ ਨਹੀਂ, ਵੇਖ ਲਓ। ਤੁਸੀਂ ਕਹਿੰਦੇ ਹੋ ਵਿਪਰੀਤ ਵਿਜਾਤੀ ਮੇਲ ਨਹੀਂ ਆਉਂਦਾ, ਲੱਕੜ ਤੇ ਲੋਹੇ ਦਾ ਮੇਲ ਹੋਇਆ ਪਿਆ, ਲੱਕੜ ਤੇ ਪਿੱਤਲ ਦਾ ਮੇਲ ਹੋਇਆ ਪਿਆ। ਹਾਲਾਂਕਿ ਲੱਕੜ ਦੀ ਹੋਰ ਜ਼ਾਤ ਹੈ, ਪਿੱਤਲ ਦੀ ਹੋਰ ਜ਼ਾਤ ਹੈ। ਲੋਹਾ ਆਪਣੀ ਜ਼ਾਤ ਰੱਖਦਾ ਹੈ, ਲੱਕੜ ਆਪਣੀ ਜ਼ਾਤ ਰੱਖਦੀ ਹੈ। ਤੇ ਮੈਨੂੰ ਕਹਿਣ ਲੱਗਾ ਇਸੇ ਤਰੀਕੇ ਨਾਲ ਗੁਰੂ ਨਾਨਕ ਦੇ ਬਹੁਤ ਸਾਰੇ ਬਚਨ ਗੁਰੂ ਨਾਨਕ ਦੀ ਮੱਤ ਹੈ, ਸਿਧਾਂਤ ਨਹੀਂ ਹੈ। ਮੈਨੂੰ ਉਹਦੇ ਅਲਫਾਜ਼ ਅੱਜ ਤੱਕ ਯਾਦ ਨੇ, ਮੱਤ ਹੈ, ਸਿਧਾਂਤ ਨਹੀਂ ਹੈ। ਮੈਂ ਕਿਹਾ ਮਿੱਤਰਾ, ਤੂੰ ਤੇ ਮੇਰਾ ਜਵਾਬ ਸੁਣਨ ਤੋਂ ਪਹਿਲੇ ਹੀ ਫੈਸਲਾ ਦੇ ਦਿੱਤਾ ਕਿ ਮੱਤ ਹੈ, ਸਿਧਾਂਤ ਨਹੀਂ ਹੈ। ਇਹ ਲਫ਼ਜ਼ ਆਖਣ ਦਾ ਤੈਨੂੰ ਉਦੋਂ ਹੱਕ ਹੈ ਜਦ ਮੈਂ ਕਹਿ ਦਿਆਂ ਹਾਂ ਤੂੰ ਠੀਕ ਆਖਿਆ, ਤੇ ਮੈਂ ਤੇ ਆਖਦਾ ਹੀ ਨਹੀਂ ਪਿਆ ਤੂੰ ਠੀਕ ਕਿਹਾ, ਤੂੰ ਗੱਲ ਤੇ ਸੁਣ ਪਹਿਲੇ। ਮੈਂ ਕਿਹਾ ਫਿਰ ਸਪਸ਼ਟ ਕਰੋ, ਵਿਜਾਤੀ ਮੇਲ ਹੋ ਗਿਆ। ਕਹਿਣ ਲੱਗਾ ਲੋਹੇ ਦੀ ਕਿੱਲ ਪਿੱਤਲ ਦੀ ਕਿੱਲ ਲੱਕੜ ਦੇ ਸਮਾ ਗਈ ਹੈ, ਲੱਕੜ ਤੇ ਪਿੱਤਲ ਦਾ ਮੇਲ ਹੋ ਗਿਆ, ਲੱਕੜ ਤੇ ਲੋਹੇ ਦਾ ਮੇਲ ਹੋ ਗਿਆ, ਵਿਜਾਤੀ ਮੇਲ ਹੋ ਗਿਆ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਏਕ ਮਤ ਹੈ, ਸਿਧਾਂਤ ਨਹੀਂ। ਮੈਂ ਕਿਹਾ ਮਿੱਤਰਾ ਬਗੌਰ ਮੁਤਾਲਾ ਕਰ, ਜਿੱਥੇ ਲੋਹੇ ਦੀ ਕਿੱਲ ਹੈ ਉੱਥੇ ਲੱਕੜ ਕੋਈ ਨਹੀਂ, ਬਗੌਰ ਵੇਖ ਲੈ। ਜਿੱਥੇ ਪਿੱਤਲ ਦੀ ਕਿੱਲ ਹੈ ਉੱਥੇ ਲੱਕੜ ਨਹੀਂ ਹੈ। ਮੈਂ ਕਿਹਾ ਦਸ ਬੰਦੇ ਬੁਲਾ ਕੇ ਲਿਆ। ਜਦ ਲੋਹੇ ਦੀ ਕਿੱਲ ਨੂੰ ਠੋਕਣ ਲੱਗੇ ਨੇ, ਲੱਕੜ ਇੱਕ ਪਾਸੇ ਹੋ ਗਈ, ਦੂਜੀ ਹੋਵੇ ਪਾਸ, ਦੂਜੀ ਲੱਕੜ ਇੱਕ ਪਾਸੇ ਹੋ ਗਈ, ਲੋਹੇ ਦੀ ਕਿੱਲ ਨੂੰ ਥਾਂ ਮਿਲ ਗਈ ਹੈ।
ਅਗਰ ਲੱਕੜ ਇੱਕ ਪਾਸੇ ਨਾ ਆਉਂਦੀ, ਪਿੱਤਲ ਦੀ ਕਿੱਲ ਨੂੰ ਥਾਂ ਨਹੀਂ ਮਿਲਣੀ ਸੀ, ਲੋਹੇ ਦੀ ਕਿੱਲ ਨੂੰ ਥਾਂ ਨਹੀਂ ਮਿਲਣੀ ਸੀ। ਆਖਣ ਲੱਗਾ ਹੈ ਇਸ ਢੰਗ ਨਾਲ ਵੀ ਸੋਚਿਆ ਜਾਂਦਾ ਹੈ? ਤੇ ਮੈਂ ਕਿਹਾ ਦਿਮਾਗ ਨੂੰ ਤਾਲੇ ਲਾ ਕੇ ਫਿਰ ਸੋਚਿਆ ਜਾਂਦਾ ਹੈ। ਬਾਬੇ ਦੇ ਬਚਨ ਨੇ ਸਿਧਾਂਤ ਹੈ, ਮਤ ਨਹੀਂ ਹੈ। ਇਹ ਸਿਧਾਂਤ ਹੈ, ਰੱਬੀ ਸਿਧਾਂਤ ਹੈ। ਦੁਨੀਆ ਦੀ ਕੋਈ ਤਾਕਤ ਇਸ ਨੂੰ ਰੱਦ ਨਹੀਂ ਕਰ ਸਕਦੀ, ਇਸ ਨੂੰ ਗਲਤ ਨਹੀਂ ਸਾਬਤ ਕਰ ਸਕਦੀ। ਆਖਣ ਲੱਗਾ ਗੁਰੂ ਨਾਨਕ ਦੇਵ ਜੀ ਇਸ ਢੰਗ ਨਾਲ ਵੀ ਸੋਚਦੇ ਨੇ, ਪਹਿਲੀ ਦਫਾ ਪਤਾ ਚੱਲੇ। ਤੇ ਮੈਂ ਹੁਣ ਜ਼ਿੰਦਗੀ ਦੇ ਵਿੱਚ ਇਸ ਪਹਿਲੀ ਦਫਾ ਦੇ ਪਤੇ ਨੂੰ ਹਮੇਸ਼ਾ ਹੀ ਚੇਤੇ ਰੱਖੀ ਤੇ ਮੁੜ ਕੇ ਨਾ ਕਿ ਗੁਰੂ ਨਾਨਕ ਦਾ ਮਤ ਹੈ, ਨਹੀਂ, ਗੁਰੂ ਨਾਨਕ ਦਾ ਸਿਧਾਂਤ ਹੈ, ਸਚਾਈ ਹੈ, ਹਕੀਕਤ ਹੈ, ਵਾਸਤਵਿਕ ਹੈ। ਦੋ ਵਿਪਰੀਤ, ਦੋ ਵਿਜਾਤੀ ਜਿਨਸਾਂ ਦਾ ਮੇਲ ਨਹੀਂ ਹੁੰਦਾ। ਸੱਚ ਤੇ ਝੂਠ ਦਾ ਕੋਈ ਮੇਲ ਨਹੀਂ। ਝੂਠ ਦੇ ਵਿੱਚ ਝੂਠ ਸਮਾ ਸਕਦਾ ਹੈ, ਸੱਚ ਦੇ ਵਿੱਚ ਸੱਚ ਸਮਾ ਸਕਦਾ ਹੈ। ਤੇ ਤੁਸੀਂ ਆਖੋ ਸੱਚ ਤੇ ਝੂਠ ਦਾ ਮੇਲ ਕਰਨਾ ਹੈ, ਕਦੇ ਹੀ ਨਹੀਂ, ਹੋ ਹੀ ਨਹੀਂ ਸਕਦਾ। ਅੰਧੇਰੇ ਦੇ ਵਿੱਚ ਹੋਰ ਅੰਧੇਰਾ ਸਮਾ ਸਕਦਾ ਹੈ, ਰੋਸ਼ਨੀ ਦੇ ਵਿੱਚ ਹੋਰ ਰੋਸ਼ਨੀ ਸਮਾ ਸਕਦੀ। ਜਿਤਨਾ ਚਾਨਣਾ ਇਸ ਦੇ ਵਿੱਚ ਇੱਥੇ ਹੈ, ਹੋਰ ਚਾਨਣਾ ਕੀਤਾ ਜਾ ਸਕਦਾ, ਹੋਰ ਕਈ ਬਲਬ ਜਗਾਏ ਜਾ ਸਕਦੇ, ਹੋਰ ਕਾਫੀ ਰੋਸ਼ਨੀ ਕੀਤੀ ਜਾ ਸਕਦੀ ਹੈ। ਰੋਸ਼ਨੀ ਦੇ ਵਿੱਚ ਹੋਰ ਰੋਸ਼ਨੀ ਸਮਾ ਸਕਦੀ ਹੈ, ਪਰ ਰੋਸ਼ਨੀ ਤੇ ਅੰਧੇਰੇ ਦਾ ਕੋਈ ਮੇਲ ਨਹੀਂ, ਅੰਧਕਾਰ ਤੇ ਪ੍ਰਕਾਸ਼ ਦਾ ਕੋਈ ਮੇਲ ਨਹੀਂ। ਸਜਾਤੀ ਮੇਲ ਹੁੰਦਾ, ਵਿਜਾਤੀ ਮੇਲ ਨਹੀਂ ਹੁੰਦਾ। ਰੱਬੀ ਨਿਯਮ ਹੈ, ਈਸ਼ਵਰੀ ਨਿਯਮ ਹੈ, ਔਰ ਈਸ਼ਵਰੀ ਨਿਯਮ ਸਿਧਾਂਤ ਹੁੰਦਾ ਹੈ, ਉਹ ਕਿਸੇ ਦਾ ਮਤ ਨਹੀਂ ਹੁੰਦਾ। ਇੰਨੀ ਮੈਂ ਅਰਜ਼ ਕਰਦਾ। ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਮਨੁੱਖ ਦਾ ਮਨ ਇੱਕ ਬੀਜ ਹੈ ਤੇ ਇਸ ਬੀਜ ਦੇ ਵਿੱਚ ਪ੍ਰਮਾਤਮਾ ਹੋਣ ਦੀ ਸੰਭਾਵਨਾ ਛੁਪੀ ਹੋਈ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਤੂੰ ਤੇ ਜੋਤ ਸਰੂਪ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨ ਮਨਸ। ਤੂੰ ਤੇ ਰਾਮ ਦੀ ਅੰਸ਼ ਹੈ, ਇਹ ਬੀਜ।
ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ।